ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਦੇ। ਲਓ ਜੀ, ਅੱਜ ਦੀ ਵੀਡੀਓ ਦਾ ਮੇਨ ਟੌਪਿਕ ਹੈ ਕਿਸਾਨ ਦੇ ਇਹਨਾਂ ਤਿੰਨ ਦੁਸ਼ਮਣਾਂ ਬਾਰੇ। ਪਹਿਲੇ ਨੰਬਰ ਤੇ ਹੈਗਾ ਮਚੜਾ, ਦੂਜੇ ਨੰਬਰ ਤੇ ਹੈਗਾ ਸਵਾਂਕੜਾ, ਤੀਜੇ ਨੰਬਰ ਦੇ ਉੱਤੇ ਹੈਗਾ ਘੋੜਾ ਘਾਹ। ਇਹ ਜਿਹੜਾ ਘਾਹ ਹੈ, ਇਹ ਬੜਾ ਜ਼ਿਆਦਾ ਖਤਰਨਾਕ ਹੈ। ਇਹ ਅੱਗੇ ਤੋਂ ਅੱਗੇ ਜੜ੍ਹ ਲਾਈ ਜਾਂਦਾ ਤੇ ਅੱਗੇ ਵਧੀ ਜਾਂਦਾ। ਜਿਹੜੇ ਆਹ ਵਾਲੇ ਦੋ ਨੇ, ਇਹਨਾਂ ਦੇ ਉੱਤੇ ਨੋਮਨੀ ਗੋਲਡ 100% ਇਹਦਾ ਹੱਲ ਹੈ। ਨੋਮਨੀ ਗੋਲਡ, ਨੋਮਨੀ ਗੋਲਡ ਕਰ ਦੇਵੋ ਤੇ ਬਿਲਕੁਲ ਇਹਦਾ ਸਫਾਇਆ ਕਰ ਦਿੰਦੀ ਏ। ਪਰ ਜਿਹੜਾ ਆਹ ਘਾਹ ਏ, ਇਹ ਬੜਾ ਢੀਠ ਏ। ਕਿਹੜੀ ਦਵਾਈ, ਕਿੰਨੀ ਡੋਜ਼ ਇਹਦੇ ਉੱਤੇ ਆਪਾਂ ਕਰ ਸਕਦੇ ਹਾਂ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਇਹ ਘਾਹ ਹਰ ਸਾਲ ਬੜਾ ਪਰੇਸ਼ਾਨ ਕਰਦਾ ਤੇ ਇਹਦੀ ਪ੍ਰੋਪਰ ਦਵਾਈ ਜ਼ਰੂਰ ਦੱਸਿਓ ਜੀ। ਜੇ ਕਿਸੇ ਵੀਰ ਨੂੰ ਪਤਾ ਹੋਵੇ ਤੇ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਇਹ ਘਾਹ ਜਿਹੜਾ ਇੱਕ ਜੜ੍ਹ ਤੋਂ ਅੱਗੇ ਤੋਂ ਅੱਗੇ ਜੜ੍ਹਾਂ ਬਣਾਉਂਦਾ ਬਣਾਉਂਦਾ ਫੈਲ ਜਾਂਦਾ ਖੇਤ ਦੇ ਵਿੱਚ। ਇਹਨੂੰ ਵੱਢਣਾ ਵੀ ਤੇ ਪੱਟਣਾ ਵੀ ਬੜਾ ਜ਼ਿਆਦਾ ਔਖਾ ਹੈ। ਜਿਹੜਾ ਸਵਾਂਕੜਾ ਤੇ ਮਚੜਾ ਏ, ਇਹਦਾ 100% ਹੱਲ ਹੈਗਾ ਨੋਮਨੀ ਗੋਲਡ। ਨੋਮਨੀ ਗੋਲਡ ਦੇ ਨਾਲ ਇਹ ਦੋਨੋਂ ਨਦੀਨ ਜਿਹੜੇ ਨੇ ਖਤਮ ਹੋ ਜਾਂਦੇ ਨੇ। ਇਹ ਨਦੀਨ ਜਿਹੜਾ ਖਤਮ ਕਰਨਾ ਬੜਾ ਔਖਾ ਏ। ਜੇ ਕਿਸੇ ਵੀਰ ਨੂੰ ਪਤਾ ਹੋਵੇ ਇਸ ਬਾਰੇ ਤੇ ਵੀਡੀਓ ਦੇ ਵਿੱਚ ਕਮੈਂਟਾਂ 'ਚ ਜ਼ਰੂਰ ਦੱਸਿਓ। ਮੇਰੀ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਸਬਸਕ੍ਰਾਈਬ ਕਰਨ ਦਾ, ਲਾਈਕ ਕਰਨ ਦਾ, ਸ਼ੇਅਰ ਕਰਨ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਤੇ ਮੇਰੀ ਹੱਥ ਜੋੜ ਕੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਇਸ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਆਹ ਜਿਹੜਾ ਖਤਰਨਾਕ ਹੈ, ਇਹਦੀ ਡੋਜ਼ ਜ਼ਰੂਰ ਦੱਸਿਓ, ਇਹ ਕਿਹਦੇ ਨਾਲ ਖਤਮ ਹੋ ਸਕਦਾ ਹੈ। ਧੰਨਵਾਦ ਜੀ।